ਲਾਈਵ ਕਰ ਰਹੀ ਹੈ, ਨਾਲ ਪੰਡੋਰੀ ਸਾਡੇ ਵੀਰਾਂ ਦੀ ਕਹਿੰਦੇ ਪੰਡੋਰੀ ਟੀਵੀ ਦੇ ਜ਼ਰੀਏ ਲਾਈਵ ਚੱਲ ਰਿਹਾ ਹੈ, ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ। ਤੇ ਕਹਿੰਦੇ ਬਹੁਤ ਪਿਆਰੀ ਸਾਊਂਡ ਲੱਗੀ ਹੈ, ਅਸੀਂ ਵੀਰ ਦਾ ਧੰਨਵਾਦ ਕਰਦੇ ਹਾਂ। ਅਮਨ ਸਾਊਂਡ ਲੱਗੀ ਹੋਈ ਹੈ ਗਰਾਊਂਡ ਦੇ ਵਿੱਚ, ਕਹਿੰਦੇ gaggu tungwalia ਜ਼ਿਲ੍ਹੇ ਬਠਿੰਡੇ ਨੂੰ ਬਿਲੋਂਗ ਕਰਦਾ ਮੇਰੇ ਮਿੱਤਰੋ। gaggu tungwalia ਕਰ ਮੁਕਾਬਲਾ ਤੇ ਨੰਬਰ ਆਪਣੀ ਟੀਮ ਲਈ ਜੋੜ ਗਿਆ। ਚੋਲੇ ਵਾਲਾ ਜੋਬਨ ਰਸਲਾ ਜੋ ਵੀ ਹੈ, ਮੰਨਣਾ ਪੈਣਾ ਕਿ ਗਲਤੀ ਕਰਦਾ ਨਹੀਂ ਰੈਫਰੀ ਜਾਣ ਬੁੱਝ ਕੇ, ਜੇਕਰ ਹੋਵੇ ਤੇ ਉਸ ਨੂੰ ਪੂਰ ਦਿੰਦਾ, ਥੱਪੜ ਮਾਰਦਾ ਧੌਣ ਦੀ ਥਾਂ ਜਿਹੜਾ ਸਿਆਣਾ ਰੈਫਰੀ ਉਸੇ ਨੂੰ ਘੂਰ ਦਿੰਦਾ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ gaggu tungwalia ਜ਼ਿਲ੍ਹੇ ਬਠਿੰਡੇ ਨੂੰ ਬਿਲੋਂਗ ਕਰਦਾ, ਲਿਸ਼ਕਦਾ ਪਿੰਡਾ ਤੇ ਸੁੱਖ ਭੰਗਾਲੇ ਵਾਲੇ ਦੀ ਟਰਾਈ ਕਿਸੇ ਕੰਮ ਨਾ ਆਈ। ਆਓ ਗੁੱਗੂ ਮੇਰੇ ਵੀਰੋ ਹਵਾ ਬਣ ਗਿਆ ਹਵਾਈ। ਅਗਲੀ ਕਬੱਡੀ ਜੱਗੂ ਸੈਦੋ ਵਾਲੀ ਦੀ ਤੁੰਗ ਵਾਲੀ ਆ ਗਿਆ।
ਲਓ ਲਓ ਤੁੰਗ ਵਾਲੀ ਪਿੰਡ ਵਾਲੇ ਲਾਲੇ ਦਾ ਜ਼ਿਕਰ ਆਉਂਦਾ ਏ, ਉਹਨਾਂ ਦੇ ਕਹਿੰਦੇ ਪਿੰਡਾਂ ਦਾ ਮੱਲ ਸੇਮਾ ਸਿੱਧੂ ਤੁੰਗ ਵਾਲੇ ਪਿੰਡ ਵਾਲਾ, ਇੱਕ ਟਾਪ ਦਾ ਲਖਾਰੀ ਉਹਦੇ ਪਿੰਡਾਂ ਦਾ ਮੱਲ ਹੈ। ਸਾਹਮਣੇ ਬਠਿੰਡੇ ਵਾਲਾ ਹੈ, ਬਠਿੰਡਾ ਬੀਕਾਨੇਰ ਹੋਣਾ ਹੈ, ਬਠਿੰਡਾ ਬੀਕਾਨੇਰ ਹੋਣਾ ਹੈ। ਜਦੋਂ ਬੱਸ 'ਚ ਉਤਰ ਜਾਣਾ ਹੈ ਨਾ ਲਵੀ ਚੋਲੇ ਵਾਲਿਆ ਡੱਕ ਦਾ ਸਵਾਦ ਆਉਂਦਾ। ਇੰਦਰਜੀਤ ਤਿਆਰ ਹੈ ਸ਼ਿਵ, ਆ ਮੁੰਡਾ ਬਾਹਲਾ ਤਕੜਾ ਹੈ ਤੇ ਮੁੰਡਾ ਸਾਫ ਸੁਥਰਾ ਹੈ ਤੇ ਸੱਚਾ ਸੁੱਚਾ ਹੈ।
ਔਰ ਉਹਨਾਂ ਨੇ 10 ਦੇ ਬੋਲਾਂ ਵਾਸਤੇ ਵੱਡੇ ਮਾਣ ਸਨਮਾਨ ਪਹੁੰਚਦੇ ਕੀਤੇ ਐ। ਪੰਡਤ ਲਾਲੂ ਘੁੰਮਣ ਵਾਲਾ ਵੀਰ ਆਇਆ, ਕਹਿੰਦਾ ਸ਼ਿਵ ਜੀ ਸੁੱਖ ਅਮਰੀਕਾ ਵਾਲਿਆਂ ਨੇ ਵੱਡਾ ਮਾਣ ਘਲਾਇਆ ਹੈ। ਉਧਰ ਫਰੰਦੀਪੁਰੀਏ ਨਾਲ ਕਰ ਮੁਕਾਬਲਾ, ਤੁੰਗ ਵਾਲੀਆ ਗੁੱਗੂ ਨੰਬਰ ਦਾ ਵਾਧਾ ਕਰ ਗਿਆ ਹੈ। ਆ ਬੱਬਰ ਸ਼ੇਰ ਦੀ ਦੇਖੋ
ਦਾ ਵੀ ਪੀਜ਼ਾ ਜ਼ਰੂਰੀ ਹੈ। ਇੱਧਰਲੇ ਪਾਸੇ ਤੁੰਗ ਵਾਲੀ ਹੈ,
ਤੁੰਗ ਵਾਲੀਆ ਬਠਿੰਡੇ ਵਾਲਾ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਲੁਧਿਆਣੇ ਵਾਲੇ ਚੀਜ਼ ਵੇਚਦੇ ਲਾ ਕੇ ਮੋਹਰ ਜਾਪਾਨੀ, ਵਿੱਚ ਲੀਡਰੀ ਫਰੀਦਕੋਟੀਏ ਮੁੜ ਤੋਂ ਰਹੇ ਨੇ ਬਾਨੀ। ਅੰਮ੍ਰਿਤਸਰੀਏ ਦਿਲਾਂ ਦੇ ਸਾਫ਼, ਗੁਰਦਾਸਪੁਰੀਏ ਦਿਲਾਂ ਦੇ ਜਾਨੀ, ਸੰਗਰੂਰ ਵਾਲੇ ਜੱਟ ਮੁੱਛ ਖੜੀ ਰੱਖਣ ਦੇ ਸ਼ੌਂਕੀ, ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ। ਇਹ ਆ ਬਠਿੰਡੇ ਵਾਲਾ ਮੇਰੇ ਵੀਰੋ gaggu tungwalia, ਇਹਨੇ ਵੀ ਕਈ ਖੇਡ ਮੇਲਿਆਂ ਦੇ ਵਿੱਚ ਮੋਟਰਸਾਈਕਲ ਜਿੱਤੇ ਹੋਏ ਐ।
ਮਿੱਕੇ ਢਿੱਲੋਂ ਹੋਣਾ ਸਨਮਾਨਣਾ ਹੈ। ਲਓ ਤੁੰਗ ਵਾਲੀ ਪਿੰਡ ਵਾਲਾ ਹੈ, ਬਠਿੰਡੇ ਜ਼ਿਲ੍ਹੇ ਵਾਲਾ ਹੈ।
ਆਓ ਤੁੰਗ ਵਾਲੀ ਪਿੰਡ ਵਾਲਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਉਧਰ ਸਾਡਾ ਅਮੀਰ ਕੈਨੇਡਾ ਤੋਂ ਐਲਾਨ ਕਰਾਉਂਦਾ ਹੈ। ਫਰੰਦੀਪੁਰੀਏ ਗੋਪੀ ਦੇ ਪਹਿਲਾਂ ਜੱਫੇ 5000 ਦੇ ਬੋਲੇ ਸੀਗੇ ਤਿੰਨ, ਹੁਣ ਭਰਾ ਕਹਿੰਦਾ ਵੀ 10,000 ਕਰਦੇ ਤਿੰਨਾਂ ਜੱਫਿਆਂ ਦਾ। ਪਰ ਆ ਦੇਖਾਂਗੇ ਚੋਹਲਾ ਸਾਹਿਬ ਵਾਲਾ ਜੱਗੂ ਯਤਨ ਕਰਦਾ ਮੇਰੇ ਵੀਰੋ, ਸ਼ਗਨ ਯੂਕੇ ਰਹਿੰਦਾ ਹੈ ਤੇ ਅਮਨ ਰਾਏ ਵੱਡੇ ਵੀਰ ਨੇ ਮੇਰੇ ਵੀਰੋ ਅਮਰੀਕਾ ਵਾਲਿਆਂ ਦਾ। ਉਧਰ ਸਾਡਾ ਅਮੀਰ ਕਹਿੰਦਾ ਵੀ 10,000 ਹੋਣਾ ਕੈਨੇਡਾ ਵਾਲਾ, ਵੀ ਫਰੰਦੀਪੁਰੀਏ ਤਿੰਨਾਂ ਜੱਫਿਆਂ ਦਾ, ਗੋਪੀ ਦੇ ਤਿੰਨ ਜੱਫਿਆਂ ਦਾ 10,000 ਹੋਵੇਗਾ।
10,000 ਹੋਣਾ ਹੈ, ਤੁੰਗ ਵਾਲੀ ਪਿੰਡ ਵਾਲਾ ਹੈ। ਲੈ ਵੀ ਸ਼ਿਵ ਸਿਆਂ ਖਿੱਚਲਾ ਆ, ਰੇਡ ਤੋਂ ਬਾਅਦ ਤੇਰਾ ਜ਼ਿਕਰ ਹੋਣਾ ਹੈ। ਇੱਧਰਲੇ ਪਾਸੇ ਮੱਲੀ ਪਰਿਵਾਰ ਦਾ, ਉਹ ਬੱਲੇ ਬੱਲੇ ਬੱਲੇ, ਆ ਇਹਦਾ ਜ਼ਿਕਰ ਹੋਇਆ ਹੈ ਬਈ ਤਾੜੀ।
ਵਪਾਰੀ ਜੀ ਬਹੁਤ ਵੱਡਾ ਪਿਆਰ, ਰਾਣਾ ਭੁੱਲ ਸਾਡੇ ਵਪਾਰੀ ਜੀ ਬਹੁਤ ਵੱਡਾ ਪਿਆਰ ਦੇ ਕੇ ਗਏ ਹੈ। ਰਾਣਾ ਘੁੰਮਣ ਰਹਿੰਦਾ ਸਾਡਾ ਵੱਡਾ ਬਈ ਕੈਨੇਡਾ 'ਚ ਬੜਾ ਪਿਆਰ ਰਵੀ ਸ਼ੇਰ ਜੀ ਹੁਣਾਂ ਨਾਲ ਦਿਲੋਂ ਧੰਨਵਾਦ। ਆਓ ਦੇਖਾਂਗੇ ਸਾਹਮਣੇ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ।
ਓਏ ਦੇਖਦਾ ਜਮਾਨਾ ਸਾਰਾ ਖੜ ਖੜ ਕੇ,
ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ।
ਇਹਦਿਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਵੀ ਉਹਨੇ ਜਾਣਾ ਜਿੱਤ ਕੇ। ਚੱਲ ਵੀ ਤੁੰਗ ਵਾਲੀਏ, ਗੁੱਗੂ ਦੀ ਤਿਆਰੀ ਹੈ ਲਖਵੀਰ, ਕਰ ਸਿਫਤ ਮੁੰਡੇ ਦੀ।
ਆਓ ਤੁੰਗ ਵਾਲੀ ਆ ਗੁੱਗੂ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਹੈ। ਬਾਜਾ ਭੁੱਲਰ ਅਮਰੀਕਾ ਤੋਂ ਕਹਿੰਦਾ ਵੀ 5000 ਹੋਵੇਗਾ, ਪਰ ਆਹ ਦੇਖਾਂਗੇ 10,000 ਦਾ ਲਾਸਟ ਜਫਾ ਲੱਗਣ ਦਾ ਯਤਨ, ਪਰ ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ।
ਸੁੱਖਾ।